ਜ਼ਿਲ੍ਹਾ ਰੂਰਲ ਯੂਥ ਕਲੱਬਜ਼ ਐਸੋਸੀਏਸ਼ਨ ਮਾਨਸਾ ਵੱਲੋਂ ਗਣਤੰਤਰ ਦਿਵਸ ਦੇ ਮੌਕੇ ਸਲੱਮ ਏਰੀਆ ਦੇ ਬੱਚਿਆਂ ਨਾਲ ਖੁਸ਼ੀਆਂ ਭਰਿਆ ਸਮਾਗਮ ਮਨਾਇਆ ਗਿਆ। ਇਸ ਦੌਰਾਨ ਬੱਚਿਆਂ ਨੂੰ ਸਟੇਸ਼ਨਰੀ ਵੰਡੀ ਗਈ ਅਤੇ ਉਹਨਾਂ ਨੂੰ ਪੜ੍ਹਾਈ ਲਈ ਪ੍ਰੇਰਿਤ ਕੀਤਾ ਗਿਆ। ਐਸੋਸੀਏਸ਼ਨ ਵੱਲੋਂ ਕਿਹਾ ਗਿਆ ਕਿ ਬੱਚੇ ਦੇਸ਼ ਦਾ ਭਵਿੱਖ ਨੇ ਅਤੇ ਉਹਨਾਂ ਨੂੰ ਅੱਗੇ ਵਧਣ ਦੇ ਮੌਕੇ ਦੇਣਾ ਸਾਡੀ ਜ਼ਿੰਮੇਵਾਰੀ ਹੈ।
ਅੱਜ ਜੀ ਆਪਣੇ ਰਿਪਬਲਿਕ ਡੇ ਸੀਗਾ ਜੀ। ਉਸ ਖੁਸ਼ੀ ਦੇ ਵਿੱਚ ਅਸੀਂ ਬੱਚਿਆਂ ਨੂੰ, ਜਿਵੇਂ ਹਰ ਸਾਲ ਅਸੀਂ ਆਉਂਦੇ ਹਾਂ, ਕਾਪੀਆਂ, ਪੈਨ, ਪੈਨਸਲਾਂ ਤੇ ਇਹਨਾਂ ਦਾ ਚਾਕਲੇਟ, ਟੌਫੀਆਂ ਨਾਲ ਮੂੰਹ ਮਿੱਠਾ ਕਰਵਾਇਆ। ਨਾਲੇ ਇਹਨਾਂ ਨੂੰ ਦੱਸਿਆ ਵੀ ਅੱਜ ਦੇ ਦਿਨ ਸੰਵਿਧਾਨ ਕਿਸ ਤਰ੍ਹਾਂ ਲਾਗੂ ਹੋਇਆ ਸੀਗਾ ਜੀ। ਅਤੇ ਬੱਚਿਆਂ ਨਾਲ ਇਹ ਖੁਸ਼ੀ ਜਦੋਂ ਆ ਕੇ ਅਸੀਂ ਸਾਂਝੀ ਕਰਦੇ ਹਾਂ, ਸਾਡੇ ਮਨ ਨੂੰ ਵੀ ਬੜਾ ਸਕੂਨ ਮਿਲਦਾ ਅਤੇ ਬੱਚੇ ਵੀ ਸਾਨੂੰ ਬੜੀ ਖੁਸ਼ੀ ਨਾਲ ਮਿਲਦੇ ਆ। ਦੂਰੋਂ ਦੇਖ ਕੇ ਇਹਨਾਂ ਨੂੰ ਪਤਾ ਚੱਲ ਜਾਂਦਾ ਵੀ ਅੱਜ ਕੋਈ ਮਤਲਬ ਫੰਕਸ਼ਨ ਹੈ, ਵੀ ਜਿਹੜੇ ਇਹ ਟੀਮ ਆਈ ਹੈ, ਕਿਉਂਕਿ ਇੱਕ ਆਸ ਉਮੀਦ ਹੁੰਦੀ ਹੈ ਬੱਚਿਆਂ ਨੂੰ, ਹੈ ਨਾ, ਵੀ ਜੇ ਕੁਛ ਲੈ ਕੇ ਆਏ ਹੈ ਤਾਂ ਕੁਛ ਸਿਖਾ ਕੇ ਵੀ ਜਾਣਗੇ। ਉਸੇ ਤਰ੍ਹਾਂ ਅਸੀਂ ਅੱਜ ਬੱਚਿਆਂ ਨੂੰ ਕੁਛ ਸਵਾਲ ਵੀ ਪੁੱਛੇ ਵੀ ਪੁੱਤ, ਅੱਜ ਦਾ ਦਿਨ ਕਿਉਂ ਮਨਾਇਆ ਜਾਂਦਾ, ਅੱਜ ਦੇ ਦਿਨ ਕੀ ਹੋਇਆ? ਬਹੁਤ ਵਧੀਆ ਬੱਚੇ ਪੜ੍ਹਦੇ ਨੇ, ਇਹ ਸਲੱਮ ਏਰੀਏ ਦੇ ਸਕੂਲ 'ਚ ਪੜ੍ਹਦੇ ਹੈ। ਬਲਕਿ ਸਾਨੂੰ ਹੋਰ ਵੀ ਖੁਸ਼ੀ ਹੁੰਦੀ ਹੈ ਜਦੋਂ ਮੈਡਮ ਰਿੰਪੀ ਸਾਡੇ ਨਾਲ ਹੁੰਦੇ ਹੈ। ਇਹ ਮਤਲਬ ਬੱਚਿਆਂ ਦੇ ਟੀਚਰ ਨੇ, ਸਲੱਮ ਏਰੀਏ ਸਕੂਲ, ਬੱਸ ਅੱਡੇ ਸਕੂਲ ਦੇ ਵਿੱਚ ਟੀਚਰ ਨੇ, ਅਤੇ ਜਦੋਂ ਆਉਂਦੇ ਆ, ਹੁਣ ਤਾਂ ਇਹ ਵਧੀਆ ਸਾਡੇ ਨਾਲ ਵਾਕਫ ਹੋ ਗਏ। ਮੈਡਮ ਨੂੰ ਵੀ ਵਧੀਆ ਤਰੀਕੇ ਨਾਲ ਮਿਲਦੇ ਆ, ਕਿਉਂਕਿ ਗਾਈਡ ਵਧੀਆ ਕਰਦੇ ਆ, ਵਧੀਆ ਇਹਨਾਂ ਦੀਆਂ ਲਾਈਨਾਂ ਵਗੈਰਾ ਬਣਾ ਦਿੰਦੇ ਨੇ। ਪਹਿਲਾਂ ਵੀ ਸਾਡੇ ਨਾਲ ਵਧੀਆ ਡੀਲ ਕਰਦੇ ਨੇ, ਪਰ ਅਸੀਂ ਪਰਮਾਤਮਾ ਮੂਹਰੇ ਇਹੀ ਦੁਆ ਕਰਦੇ ਹਾਂ, ਇਹ ਬੱਚਿਆਂ ਨੂੰ ਵੀ ਇਹੀ ਸਮਝਾਉਂਦੇ ਹਾਂ ਵੀ ਪੁੱਤ, ਵੀ ਵੱਡੇ ਹੋ ਕੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨਾ ਹੈ। ਜੋ ਆਪਣੇ 'ਤੇ ਅੱਜ ਗਰੀਬੀ ਦਾ ਸਾਇਆ ਹੈ, ਉਹ ਵੀ ਤੁਸੀਂ ਚੱਕਣਾ, ਕਿਸ ਤਰ੍ਹਾਂ ਚੱਕਣਾ ਉਹ ਵੀ ਅਸੀਂ ਸਾਰਾ ਕੁਝ ਇਹਨਾਂ ਨੂੰ ਗਾਈਡ ਕਰਕੇ ਸਮਝਾ ਕੇ ਜਾਂਦੇ ਹਾਂ ਜੀ। ਅੱਗੇ ਵੀ ਅਸੀਂ ਆਸ ਕਰਦੇ ਹਾਂ ਵੀ ਇਸੇ ਤਰ੍ਹਾਂ ਆਉਂਦੇ ਰਹਾਂਗੇ, ਇਹ ਬੱਚਿਆਂ ਨਾਲ ਖੁਸ਼ੀਆਂ ਮਨਾਉਂਦੇ ਰਹਾਂਗੇ। ਧੰਨਵਾਦ।